ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਬਾਈ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਦੇਵੇ ਮਹਾਰਾਜ ਬਾਈ ਤੁਹਾਨੂੰ ਜਿਹੜੇ ਜਿਹੜੇ ਕੰਮ ਤੁਸੀਂ ਕਰਦੇ ਆ। ਬਾਕੀ ਬਾਈ ਧੰਨਵਾਦ ਤੁਹਾਡਾ, ਸਪੋਰਟ ਕਰਦੇ ਆ, ਬਹੁਤ ਵਧੀਆ ਦੇਖਦੇ ਆ ਵੀਡੀਓ। ਕਮੈਂਟ ਕਰ ਦਿਆ ਕਰੋ ਵੀਰੇ, ਕਮੈਂਟ ਨਹੀਂ, ਇੱਕ ਵੀ ਕਮੈਂਟ ਨਹੀਂ ਆਉਂਦਾ ਹੈ, ਕਮੈਂਟ ਨਹੀਂ ਆਉਂਦੇ ਹੈਗੇ ਜਮੀ। ਕਮੈਂਟ ਕਰ ਦਿਆ ਕਰੋ, ਕਮੈਂਟ ਵੀ ਜ਼ਰੂਰੀ ਆ। ਕਮੈਂਟਾਂ ਨਾਲ ਆਏ ਆ ਚਲੋ ਹੌਸਲਾ ਜਿਹਾ ਹੋ ਜਾਂਦਾ, ਹੋਰ ਕੋਈ ਗੱਲ ਨਹੀਂ। ਬਾਕੀ ਬਾਈ ਐਂ ਰੋਡ ਦਾ ਕੰਮ ਚੱਲੀ ਜਾਂਦਾ, ਉਹ ਦੇਖੋ ਮਸ਼ੀਨਾਂ ਲੱਗੀਆਂ ਵੀ ਆ ਉੱਪਰ ਲੰਘਦੀ। ਰੋਡ ਤਾਂ ਹੁਣ ਚੱਲ ਬਣਾਈ ਜਾਂਦੇ ਆ, ਇਹ ਬਣਾ ਵੀ ਦੇਣਾ ਇਹਨਾਂ ਨੇ, ਚੱਲਣ ਵੀ ਲੱਗ ਜਾਣਾ। ਪਰ ਜਿਹੜਾ ਹੁਣ ਇੱਕ ਨਾ ਹੁਣ ਜਿਹੜੇ ਜ਼ਿਮੀਂਦਾਰਾਂ ਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਆਈਆਂ, ਪੈਸੇ ਉਹਨਾਂ ਨੂੰ ਘੱਟ ਦੇ ਆ, ਮੇਰੇ ਹਿਸਾਬ ਨਾਲ ਤਾਂ ਘੱਟ ਆ ਯਾਰ ਪੈਸੇ। ਕਿਆ ਹੁੰਦਾ ਸੱਤਰ ਪਝੱਤਰ ਲੱਖ ਰੁਪਈਆ ਕਿੱਲੇ ਦਾ, ਕੁਛ ਨਹੀਂ ਹੁੰਦਾ ਹੈਗਾ। ਬਹੁਤ ਜ਼ਿਆਦਾ ਘੱਟ ਦੇ ਆ ਪੈਸੇ, ਜ਼ਿਆਦਾ ਪੈਸੇ ਦੇਣੇ ਚਾਹੀਦੇ ਤੇ ਪੈਸੇ ਬਹੁਤ ਜ਼ਿਆਦਾ ਘੱਟ ਹੈ। ਹੁਣ ਯਾਰ ਜਿਹਦੀ ਵਿਚਾਰੇ ਦੀ ਇੱਕ ਤਾਂ ਜਿੰਨੀ ਕੁ ਇਹਨਾਂ ਨੇ ਜਗ੍ਹਾ ਲਈ ਆ, ਉਹਨੇ ਕਿਤੇ ਪੈਸੇ ਦੇਏ ਆ, ਫਿਰ ਐਵੇਂ ਨਹੀਂ ਸੱਤਰ ਪਝੱਤਰ ਹਜ਼ਾਰ ਲੱਖ ਦੇ ਹਿਸਾਬ ਨਾਲ ਕਿੱਲੇ ਦੇ ਦਏ ਆ। ਜੇ ਇਹਦੀ ਹੁਣ ਘੱਟ ਆਈ ਹੈ, ਇੱਧਰ ਰਹਿ ਗਈ ਥੋੜ੍ਹੀ ਜਿਹੀ, ਉੱਧਰ ਰਹਿ ਗਈ, ਉਹ ਤਾਂ ਅਗਲੇ ਦੀ ਬੇਕਾਰ ਹੋ ਗਈ, ਉਹਦੇ ਪੈਸੇ ਨਹੀਂ ਮੈਂ ਮਿਲੇ ਆ। ਜਿਹੜੀ ਇੱਧਰ ਰਹਿ ਗਈ ਉੱਧਰ ਰਹਿ ਗਈ, ਪੈਸੇ ਮਿਲੇ ਆ ਜਿੰਨਾ ਕੁ ਰੋਡ ਬਣਾਇਆ ਇਹਨਾਂ ਨੇ। ਘੱਟ ਹੈ ਪੈਸੇ, ਪੈਸੇ ਦੇਣੇ ਚਾਹੀਦੇ ਤੇ ਵੱਧ ਇਹਨਾਂ ਨੂੰ। ਸਰਕਾਰਾਂ ਮੇਰੇ ਧੋਖਾ ਹੀ ਕਰਦੀਆਂ। ਮਰਜ਼ੀ ਆ ਹੁਣ ਸਰਕਾਰ ਮੂਹਰੇ ਕਿਆ ਜ਼ੋਰ ਚੱਲਦਾ ਕਿਸੇ ਦਾ, ਨਾ ਤਾਂ ਬੋਲ ਸਕਦੇ ਆ ਵੀ ਭਾਈ ਸਾਨੂੰ ਨਹੀਂ, ਅਸੀਂ ਨਹੀਂ ਦੇਣੀ। ਹੁਣ ਜਿਹੜਾ ਵਿਚਾਰਾ ਮਾਤੜ ਵਰਗਾ ਦੋ ਢਾਈ ਕਿੱਲੇ ਵਾਲਾ, ਉਹਦੇ ਦੋ ਢਾਈ ਉਹ ਆ ਗਏ, ਉਹਦਾ ਕਿਆ ਬਣਿਆ, ਗਾਹਾਂ ਨਾ ਲੈਣ ਜੋਗਾ ਉਹ। ਉਹਦੇ ਤਾਂ ਚੱਲ ਮਾੜੀ ਮੋਟੀ ਰੋਟੀ ਖਾਂਦਾ ਹੀ ਹੋਊਗਾ, ਫਿਰ ਹੁਣ ਗਾਹਾਂ ਕਿਆ ਲਊਗਾ ਉਹ? ਦੋ ਦੋ ਕਿੱਲੇ ਦੋ ਢਾਈ ਕਿੱਲੇ ਵੇਚ ਉਰੇ ਆ ਗਏ ਵਿੱਚ ਰੋਡ ਦੇ, ਸੱਤਰ ਪਝੱਤਰ ਦੇ ਹਿਸਾਬ ਨਾਲ ਜਿਹੜੀ ਸਾਈਡਾਂ ਪਰ ਛੱਡਤੀ ਵਿਚਾਰੇ ਦੀ, ਉਹਦਾ ਕਰੂਗਾ ਕਿਆ ਉਹ? ਵੀ ਇਹ ਹੈ ਵੀ ਰੇਟ ਬਹੁਤ ਘੱਟ ਹੈ। ਰੋਡ ਬਣਾਓ ਜੀ ਸਦਕੇ ਬਣਾਓ, ਸਾਨੂੰ ਤਾਂ ਪਹਿਲਾਂ ਲੱਗਦਾ ਹੀ ਨਹੀਂ ਤਾਂ ਵੀ ਉਰੇ ਨੂੰ ਆ ਕੋਈ ਰੋਡ ਵੀ ਨਿਕਲੂਗਾ ਕਦੇ। ਪਹਿਲਾਂ ਸੁਣੀ ਸੁਣੀ ਗੱਲ ਕਹਿੰਦੇ ਵੀ ਰੋਡ ਨਿਕਲਦਾ, ਰੋਡ ਨਿਕਲਦਾ, ਪਤਾ ਜਦ ਮੰਨੇ ਨਹੀਂ ਹੈਗੇ ਵੀ ਹਾਂ ਕਿੱਥੇ ਯਾਰ ਰੋਡ ਨਿਕਲਣਾ ਉਰੇ ਨੂੰ। ਜਾਂ ਨਿਸ਼ਾਨੀਆਂ ਜਿਹੀਆਂ ਲੱਗ ਗਏ ਲਾਉਣ, ਫਿਰ ਪਤਾ ਲੱਗਿਆ ਵੀ ਹਾਂ ਸੱਚੀ ਨਿਕਲਣਾ। ਨਹੀਂ ਤਾਂ ਕਦੇ ਸੋਚਿਆ ਵੀ ਨਹੀਂ ਹੋਣਾ ਕਿਸੇ ਨੇ ਵੀ ਰੋਡ ਨਿਕਲਣਾ। ਇਹ ਬਈ ਹੈ ਸਰਕਾਰ ਦਾ ਧੱਕਾ ਹੀ, ਪੈਸੇ ਬਹੁਤ ਘੱਟ ਦੇ ਆ, ਪੈਸੇ ਵੱਧ ਦੇਣੇ ਚਾਹੀਦੇ ਤੇ ਘੱਟੋ ਘੱਟ ਡੇਢ ਕਰੋੜ ਤਾਂ ਚਾਹੀਦਾ ਤਾ, ਅਗਲਾ ਗਾਹਾਂ ਤਾਂ ਕਿਤੇ ਲੈ ਲੂਗਾ। ਜਿਹੜਾ ਹੁਣ ਛੋਟਾ ਜ਼ਿਮੀਂਦਾਰ ਆ ਵਿਚਾਰੇ ਦੀ ਆ ਗਏ ਦੋ ਢਾਈ ਕਿੱਲੇ, ਉਹ ਤਾਂ ਰਗੜਿਆ ਗਿਆ। ਪੈਸੇ ਕਿੱਥੇ ਕੱਢਦੇ ਆ, ਪੈਸੇ ਤਾਂ ਚੱਲੇ ਜਾਂਦੇ ਆ, ਖਰੀਦਣ ਜੋਗਾ ਅਗਲਾ ਹੈ ਨਹੀਂ, ਕਿੱਥੇ ਮਿਲਦੀ ਆ ਹੁਣ। ਇੰਨੇ ਨੂੰ ਅਗਲਾ ਗਾਹਾਂ ਲਊਗਾ ਤੀਏ ਥਾਂ ਜਾ ਕੇ, ਕੁਝ ਮਾੜੇ ਮੋਟੇ ਪੈਸੇ ਚਲਾ ਵੀ ਲਊਗਾ ਵਿੱਚ ਤੇ ਪੈਸੇ ਫਿਰ ਕਿੱਥੇ ਕੱਢਦੇ ਆ ਜਾਂ ਆ ਜਾਂਦੇ ਆ, ਫਿਰ ਥੋੜ੍ਹੇ ਜਿਹੇ ਫਰ ਲੱਗੇ ਜਾਂਦੇ ਆ ਆਪਾਂ ਨੂੰ, ਫਰਕ ਪੈ ਚਲੇ ਜਾਂਦੇ ਆ ਪੈਸੇ, ਜਾਂ ਪੈਸੇ ਪਏ ਹੁੰਦੇ ਆ ਫਿਰ ਅਗਲਾ ਖਿੱਚੇ ਦਿੰਦਾ ਕੰਮ ਵੀ ਚੱਲ ਆਹ ਚੀਜ਼ ਲੈ ਲੈਂਦੇ ਹਾਂ, ਉਹ ਲੈ ਲੈਂਦੇ ਹਾਂ। ਕਰਿਆ ਵੈਸੇ ਧੋਖਾ ਹੀ ਆ, ਪੈਸੇ ਘੱਟ ਦਏ ਆ। ਘੱਟੋ ਘੱਟ ਅਗਲੇ ਦੇ ਗਾਹਾਂ ਜਾ ਕੇ ਦੋ ਕਿੱਲੇ ਤਾਂ ਬਣਦੇ ਇੱਕ ਦੇ, ਇੰਨੇ ਕੁ ਤਾਂ ਪੈਸੇ ਦਿੰਦੇ। ਦੋ ਢਾਈ ਦੋ ਕਰੋੜ ਤਾਂ ਰੁਪਈਆ ਚਾਹੀਦਾ ਤਾ ਨਾ। ਅਗਲਾ ਹੁਣ ਛੋਟਾ ਬੰਦਾ ਕੇਸ ਵੀ ਕਿਆ ਕਰੂਗਾ, ਦੋ ਢਾਈ ਕਿੱਲਿਆਂ ਵਾਲਾ ਕਿਆ ਕਹੂਗਾ ਵੀ ਮੈਂ ਨਹੀਂ ਦੇਣੀ। ਚੱਲ ਥੋੜ੍ਹਾ ਜਿਹਾ ਤਕੜਾ ਬੰਦਾ ਤਾਂ ਕਹਿ ਵੀ ਸਕਦਾ ਵੀ ਮੈਂ ਨਹੀਂ ਦੇਣੀ ਹੈਗੀ ਬਈ ਜ਼ਮੀਨ। ਛੋਟਾ ਬੰਦਾ ਹੁਣ ਕਹੂਗਾ ਵੀ ਕਿਆ ਵਿਚਾਰਾ, ਉਹਨੂੰ ਤਾਂ ਲੈ ਲਈ, ਪੈਸੇ ਆ ਗਏ, ਉਹਨੇ ਤਾਂ ਪੈਸੇ ਹੀ ਪਹਿਲੀ ਵਾਰ ਦੇਖੇ ਹੋਣੇ ਇੰਨੇ ਇੰਨੇ ਕੁ ਵੀ ਘੱਟ ਹੈ ਪੈਸੇ, ਜ਼ਿਆਦਾ ਦੇਣੇ ਚਾਹੀਦੇ ਤੇ ਮੇਰੇ ਹਿਸਾਬ ਨਾਲ। ਚਲੋ ਸਰਕਾਰਾਂ ਅੱਗੇ ਯਾਰ ਜ਼ੋਰ ਕਿਹਦਾ, ਲੁੱਟਦੀਆਂ ਤਾਂ ਜ਼ਿਮੀਂਦਾਰਾਂ ਨੂੰ ਤਾਂ ਲੁੱਟਦੀਆਂ ਹੀ ਆ ਰਹੀਆਂ ਹਾਲੇ ਤੱਕ। ਨਾ ਕਿਸੇ ਕਣਕ ਦਾ, ਨਾ ਕਿਸੇ ਫਸਲ ਦਾ ਰੇਟ, ਨਾ ਜੀਰੀ ਨਾ ਕਣਕ ਦਾ, ਉਹ ਵੀ ਆਪਣੀ ਮਰਜ਼ੀ ਨਾਲ, ਜ਼ਮੀਨਾਂ ਦੇ ਰੇਟ ਵੀ ਆਪਣੀ ਮਰਜ਼ੀ ਨਾਲ, ਸਾਰਾ ਕੁਛ ਆਪਣੀ ਮਰਜ਼ੀ ਨਾਲ ਕਰੀ ਜਾਂਦੀ ਹੈ। ਜ਼ੋਰ ਕਿਸੇ ਦਾ ਚੱਲਦਾ ਨਹੀਂ, ਕਰੂਗਾ ਵੀ ਕਿਆ ਕੁਛ, ਇਸ ਕਰਕੇ ਵੀ ਕਿਆ ਕਰੂਗਾ। ਪਰ ਇੱਕ ਬੰਦੇ ਦੀ ਕਹਿੰਦੇ ਆ, ਇੱਕ ਟ੍ਰੇਨ ਲਾਈਨ ਲੰਘ ਰਹੀ ਸੀ ਕਿਤੇ, ਲਾਈਨ ਕੱਢਣੀ ਸੀ, ਇੱਕ ਬੰਦਾ ਅੜ ਗਿਆ ਤਾਂ ਕਹਿੰਦੇ ਵੀ ਮੈਂ ਨਹੀਂ ਜ਼ਮੀਨ ਦੇਣੀ ਹੈਗੀ। ਉਹ ਲੈ ਤਾਂ ਲਈ ਜਾਣੀ ਧੱਕੇ ਨਾਲ, ਛੱਡਦੇ ਤਾਂ ਕਿੱਥੇ ਆ, ਲਾਈਨ ਵੀ ਕੱਢਤੀ ਉਹਦੇ ਖੇਤ 'ਚ ਨੂੰ। ਸੁਣਿਆ ਹੋਣਾ ਵੈਸੇ ਤੁਸੀਂ ਵੀ ਲਾਈਨ ਵੀ ਕੱਢਤੀ ਉਹਦੇ ਖੇਤ 'ਚ ਨੂੰ, ਪਰ ਉਹਨੇ ਕੇਸ ਕਰਤਾ। ਸੋਹਣਾ ਹੋਣਾ ਚੱਲ ਗੁੰਜਾਇਸ਼ ਵਾਲਾ, ਪੈਸੇ ਉਹਨੇ ਲਏ ਨਹੀਂ ਜਿਹੜੇ ਉਹਨਾਂ ਨੇ ਪਾਏ ਤੇ, ਉਹਨੇ ਆਪਣੇ ਲਏ ਨਹੀਂ, ਵਾਪਸ ਕਰਤੇ। ਤਕੜਾ ਬੰਦਾ ਹੋਣਾ ਬਈ ਜਿਹਨੇ ਕੇਸ ਕਰਤਾ, ਹੁਣ ਮਾੜਾ ਬੰਦਾ ਤਾਂ ਕੇਸ ਵੀ ਨਹੀਂ ਕਰ ਸਕਦਾ। ਕੇਸ ਕਰਨਾ ਕਿਤੇ ਸੌਖੇ ਪਏ ਆ, ਵਕੀਲ ਖਾ ਜਾਣਗੇ ਲੁੱਟ ਕੇ।
ਉਹਨੇ ਕੇਸ ਕਰਤਾ ਕਹਿੰਦੇ, ਕੇਸ ਕਰਿਆ ਵਾ, ਕਾਫੀ ਚਿਰ ਕੇਸ ਚੱਲੀ ਗਿਆ, ਖਬਰੇ ਕਿੰਨੇ ਕੁ ਸਾਲ ਚੱਲਿਆ ਹੋਣਾ ਕੇਸ ਚੱਲਦਾ। ਫਿਰ ਉਹਨੇ ਕੋਰਟ ਨੇ ਫੈਸਲਾ ਕਰਿਆ, ਮਾਨਯੋਗ ਕੋਰਟ ਨੇ, ਉਹਨੂੰ ਟ੍ਰੇਨ ਉਹਦੇ ਨਾਂ ਲਵਾਤੀ ਉਹ। ਹੁਣ ਉਹਦੇ ਨਾਂ 'ਤੇ ਟ੍ਰੇਨ ਚੱਲਦੀ ਆ ਉਹ ਅੱਜ ਵੀ। ਜਿਹੜੀ ਉਹਦੀ ਅਰਨਿੰਗ ਆਉਂਦੀ ਹੈ, ਕਮਾਈ ਆਉਂਦੀ ਹੈ, ਉਹ ਸਾਰੀ ਉਹਨੂੰ ਮਿਲਦੀ ਹੈ ਜਿਹੜੇ ਬੰਦੇ ਨੇ ਕੇਸ ਕਰਿਆ ਤਾਂ, ਸਰਕਾਰ ਪਰ ਕਹਿ ਲਓ ਜਾਂ ਰੇਲਵੇ ਮਹਿਕਮੇ ਪਰ ਕਹਿ ਲਓ, ਉਹਦੀ ਕਮਾਈ ਅੱਜ ਵੀ ਆਉਂਦੀ ਹੈ ਕਹਿੰਦੇ ਉਹਨੂੰ। ਯੂਟਿਊਬ ਉੱਪਰ ਹੀ ਦੇਖਿਆ ਤਾਂ ਮੈਂ, ਗੱਲਬਾਤ ਸੁਣੀ ਤੀ ਹਿਸਟਰੀ ਉਹਦੀ, ਇੰਟਰਵਿਊ ਵੀ ਸੁਣੀ ਸੀ ਬਾਈ ਦੀ, ਦੱਸ ਰਿਹਾ ਤਾਂ ਉਹ। ਹਾਂ ਵੀ ਇੱਕ ਤਾਂ ਊਂ ਦੀ ਸੁਣੀ ਸੁਣਾਈ ਗੱਲ, ਪਰ ਇੰਟਰਵਿਊ ਸੁਣੀ ਸੀ ਉਹਦੀ, ਸੱਚੀ ਗੱਲ ਹੈ ਇਹ। ਬਾਈ ਹੁਣ ਐਂ ਮਾੜਾ ਬੰਦਾ ਤਾਂ ਕੇਸ ਵੀ ਨਹੀਂ ਕਰ ਸਕਦਾ, ਕੇਸ ਵੀ ਤਕੜਾ ਬੰਦਾ ਕਰੂਗਾ। ਜੇ ਪਾ ਪਹਿਲਾਂ ਗੁੰਜਾਇਸ਼ ਹੈ, ਚਾਰ ਪੈਸੇ ਹੈਗੇ, ਅਗਲਾ ਉਹੀ ਅੜ ਸਕਦਾ ਸਰਕਾਰ ਮੂਹਰੇ। ਤਾਂ ਹੁਣ ਅਗਲੇ ਮਾਤੜ ਵਰਗੇ ਨੇ ਕਿਆ ਕੇਸ ਕਰਨੇ ਆ। ਚਲੋ ਜੇ ਪੰਜਾਹ ਲੱਖ ਵੀ ਦੇ ਦਿੰਦੇ, ਉਹ ਵੀ ਫੜ ਕੇ ਬਹਿ ਜਾਣਾ ਤਾ, ਤੀਹ ਵੀ ਦੇ ਦਿੰਦੇ, ਉਹ ਵੀ ਫੜ ਕੇ ਬਹਿ ਜਾਣਾ ਤਾ। ਕਿਆ ਇਹਨਾਂ ਦੇ ਗੋਲੀ ਮਾਰਨੀ ਤੀ। ਕੇਸ ਵੀ ਗੁੰਜਾਇਸ਼ ਵਾਲਾ ਹੀ ਬੰਦਾ ਕਰੂਗਾ। ਇੱਕਣਾ ਬਈ ਸਰਕਾਰ ਕਰਦੀ ਧੱਕੇ ਹੀ ਹੈ। ਚਲੋ ਉਰੇ ਬਣ ਜਾਣਾ ਰੋਡ, ਇੱਕ ਹੋਰ ਕੱਢਣ ਨੂੰ ਫਿਰਦੇ ਆ, ਉਹਦਾ ਪਤਾ ਨਹੀਂ ਕਿਆ ਦੇਣਗੇ ਕਿਆ ਲੈਣਗੇ। ਸਾਡੇ ਪਿੰਡ 'ਚ ਤਾਂ ਨਹੀਂ ਜ਼ਮੀਨ ਛੱਡਦੇ ਹੈਗੇ ਮੈਨੂੰ ਲੱਗਦਾ ਹੁਣ ਇਹ। ਰੋੜੇ ਰੋਡ ਕਰ ਦੇਣੇ ਕਹਿੰਦੇ ਇਹਨਾਂ ਨੇ। ਇੱਕ ਆਹ ਲਾਈਨ ਜਿਹੀ ਕੱਢੀ ਵੀ ਹੈ ਐਡੀ ਬੜੀ, ਇਹਦਾ ਲਾਈਨ ਹੈ ਨਾ ਜਿਹੜੀ ਬਈ, ਇਹ ਜਦ ਆਪਾਂ ਨਾ ਟਰੈਕਟਰ ਥੱਲੇ ਖੜਾ ਦਿੰਦੇ ਹਾਂ ਇੱਥੇ, ਇਹਦੇ ਲਾਈਨ ਦੇ ਥੱਲੇ ਟਰੈਕਟਰ ਖੜਾ ਦਈਏ, ਅੱਧਾ ਘੰਟਾ ਕੁ ਖੜਾ ਰਹੇ, ਸਟਾਰਟ ਨਹੀਂ ਹੁੰਦਾ ਹੈਗਾ ਉਹ ਟਰੈਕਟਰ, ਬੈਟਰੀ ਬੂਟਰੀ ਖਿੱਚ ਲੈਂਦੀ ਹੈ। ਦੇਖਿਆ ਅਸੀਂ, ਆਪਣਾ ਤਜਰਬਾ ਸਾਡਾ, ਉਹਦੇ ਖੜਾਤਾ ਤਾ ਸੀ ਇੱਕ ਵਾਰ, ਸਟਾਰਟ ਹੀ ਨਹੀਂ ਹੋਇਆ ਮੁੜ ਕੇ, ਬੈਟਰੀ ਖਿੱਚ ਗਿਆ ਸਾਰੀ, ਖਿੱਚ ਗਈ ਇਹ ਤਾਰਾਂ। ਨੀਵੇਂ ਆ ਬਹੁਤ, ਥੋੜ੍ਹੀਆਂ ਉੱਚੇ ਕਰਨੀਆਂ ਚਾਹੀਦੀਆਂ। ਤੇ ਹੁਣ ਆਵਾਜ਼ ਸੁਣਦੀ ਹੈ ਇਹਨਾਂ ਦੀ, ਗੂੰਜ ਪੈਂਦੀ ਹੈ, ਚੜ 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 ਹੋ ਰਹੀ ਹੈ। ਬੰਦ ਵੀ ਹੋ ਜਾਂਦੀ ਹੈ ਲਾਈਟ ਕੋਈ, ਕਈ ਵਾਰ ਬੰਦ ਵੀ ਕਰ ਦਿੰਦੇ ਹੋਣੇ। ਇਹ ਰਾਜਪੁਰੇ ਦੀ ਆਉਂਦੀ ਹੈ, ਇੱਧਰ ਜਾਂਦੀ ਪਤਾ ਨਹੀਂ ਕਿੱਥੇ ਹੈ। ਰਾਜਪੁਰੇ ਲੱਗਿਆ ਵਾ ਥਰਮਲ, ਉੱਥੋਂ ਆਉਂਦੀ ਹੈ। ਬਾਕੀ ਇਹ ਰੋਡ ਦਾ ਕੰਮ ਚੱਲੀ ਜਾਂਦਾ ਬਈ। ਆਹ ਦੇਖ ਕਿਆ ਜੁਗਾੜ ਜਿਹਾ ਬਣਾਈ ਜਾਂਦੇ ਆ ਇਹ। ਇੱਥੇ ਉਹ ਕਿੱਥੇ ਫਿਰਦਾ, ਸਰੀਆ ਬੰਨ੍ਹ ਰਹੇ ਆ, ਪਤਾ ਨਹੀਂ ਕਿਆ ਕਰਨਗੇ ਇਹਨੂੰ। ਇਹ ਇੱਥੇ ਦੇ ਕੋਈ ਲਾਉਣਾ ਹੋਣਾ ਲੈਂਟਰ ਥੱਲੇ ਪੁਲ, ਆਹ ਪੁਲ ਹੈ, ਖਿੱਚੀ ਜਾਂਦੇ ਆ ਕੰਮ, ਸਰੀਆ ਬਹੁਤ ਲਾਉਂਦੇ ਆ, ਪੱਕੇ ਕੰਮ ਆ ਉਹ ਤਾਂ। ਉਹ ਟੋਆ ਜਿਹਾ ਪੱਟਦਾ ਇੱਕ ਉਹ ਬਣ ਰਿਹਾ ਇੱਧਰ। ਅਰੇ ਇੱਧਰ ਇੱਧਰ ਨੂੰ ਗਿਆ, ਉਹ ਬਣ ਗਿਆ ਪੁਲ ਇੱਕ ਗਾਹਾਂ। ਇੱਕ ਆਹ ਏ ਪੁਲ ਸੂਏ ਪਰ, ਇੱਕ ਆਹ, ਇੱਕ ਉਹ ਆ ਗਿਆ ਪਿੱਛੇ। ਪੁਲੇ ਬਹੁਤ ਹੈ, ਪੁਲਾਂ ਕਰਕੇ ਟਾਈਮ ਲੱਗਦਾ ਇਹਨਾਂ ਨੂੰ, ਨਹੀਂ ਤਾਂ ਇਹ ਚਲਾ ਦਿੰਦੇ ਕਦੀ ਰੋਡ। ਪੁਲਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ, ਨਹੀਂ ਤਾਂ ਚਲਾ ਦਿੰਦੇ ਗੱਡੀ। ਪੁਲੇ ਬਹੁਤ ਬਣਾਉਣੇ ਪੈਂਦੇ ਆ, ਜੇ ਦੇ ਖੇਤਾਂ ਨੂੰ ਰਾਹ ਦੇਣਾ, ਉਹ ਦੇਣਾ ਇਹਨਾਂ ਨੇ ਕਿਸੇ ਦੇ ਬਈ, ਸੜਕਾਂ ਆ ਜਾਂਦੀਆਂ, ਸੂਏ, ਬਹੁਤ ਕੁਛ ਆ ਜਾਂਦਾ।